ਤਿੰਨ ਚਾਰ ਪਰਚੇ ਆ ਤੁਹਾਡੇ ਮੁੰਡੇ ਦੇ ਦਰਜ।
ਠੀਕ ਆ।
ਇਹ ਹੁਣ ਆਇਆ, ਜੇ ਦੁਬਾਰਾ ਇਹੀ ਕੰਮ ਕਰੂਗਾ, ਨਹੀਂ ਨਹੀਂ ਮੇਰੀ ਗੱਲ ਸੁਣ ਲਓ,
ਨਹੀਂ ਜੀ ਨਹੀਂ, ਤੁਸੀਂ ਬੇਸ਼ੱਕ।
ਪਹਿਲਾਂ ਸੁਣ ਲਓ।
ਹਾਂਜੀ।
ਫੇਰ ਫੇਰ ਇਹ ਮਕਾਨ ਜਿਹੜਾ ਜੋ ਵੀ ਇਲੀਗਲ ਬਣਿਆ ਇਹ ਢਹੂਗਾ।
ਹਾਂਜੀ, ਠੀਕ ਆ ਜੀ, ਠੀਕ ਹੈ, ਠੀਕ ਹੈ।
ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਦੱਸੋ।
ਅਸੀਂ ਜੀ ਇੱਕ ਤਾਂ ਕਮਰਾ ਸੀ, ਭਾਂਡੇ ਮਾਂਜਦੇ, ਭਾਂਡੇ ਮਾਂਜ ਕੇ ਰੋਜ਼ ਆਪਣਾ ਗੁਜ਼ਾਰਾ ਕਰਦੇ ਹਾਂ।
ਭਾਂਡੇ ਮਾਂਜ ਕੇ ਗੁਜ਼ਾਰਾ ਕਰਦੇ ਜੀ ਸਾਡਾ।
ਇਹੋ ਜਿਹਾ ਕੰਮ ਕਦੇ ਪੈਸੇ ਇਕੱਠੇ ਕਰੇ ਤੁਸੀਂ ਇੱਕ ਇੱਕ ਕਮਰੇ 'ਚ ਰਹਿੰਦੇ, ਇੱਕ ਕਮਰਾ ਉੱਥੇ ਬੈੱਡ ਸਾਰਾ ਕੁਛ।
ਮੇਰੇ ਮੰਮੀ ਡੈਡੀ ਦਾ ਪਾਇਆ ਹੋਇਆ ਜੀ। ਮੇਰੇ ਮੰਮੀ ਡੈਡੀ ਦੀ ਡੈਥ ਹੋ ਗਈ ਸੀ, ਤਾਂ ਕਰਕੇ ਮੈਂ ਵੀ ਇੱਥੇ ਹੀ ਰਹਿ ਰਹੀ ਹਾਂ ਜੀ।
ਤੁਸੀਂ ਕੌਣ ਕੌਣ ਰਹਿੰਦੇ ਇੱਥੇ?
ਅਸੀਂ ਪੰਜ ਚਾਰ ਫੈਮਲੀਆਂ, ਪੰਜ
ਮੈਂ ਲਿਖਿਆ ਜੀ ਇਹਨਾਂ ਦੇ।
ਜਾਣੇ ਰਹਿਣੇ ਆ ਜੀ।
ਬੱਚੇ ਆ ਜੀ, ਹੋਰ ਛੋਟੇ ਪੰਜ ਫੈਮਲੀਆਂ ਨੇ ਇੱਥੇ ਵਿੱਚ।
ਆਹ ਵਿਕਰਮ ਦੀ ਮਾਤਾ ਜੀ, ਤੁਸੀਂ ਮਾਤਾ ਨਾ?
ਹਾਂਜੀ।
ਤੁਸੀਂ ਕੌਣ?
ਇਹ ਮੇਰੀ ਦਰਾਣੀ ਆਹ
ਹਾਂਜੀ,
ਇਹ ਉਹਨਾਂ ਦਾ ਪਰਿਵਾਰ ਆ, ਚਾਚੇ ਤਾਏ ਦੇ ਬੱਚੇ, ਇਹ ਉਹਦੀ ਸਿਸਟਰ ਰਹਿੰਦੀ ਇੱਥੇ।
ਦਰਾਣੀ।
ਉਹ ਭਾਈ ਗੱਲ ਇਹ ਆ, ਇਹ ਹੁਣ ਤੁਹਾਡੀ ਉਹਦੇ ਕਰਕੇ ਤੁਹਾਡੀ ਜਿਹੜੀ ਆ ਵੀ ਤੁਸੀਂ ਆਪਣੀ ਮਿਹਨਤ ਕਰਕੇ ਆਪਣਾ ਗੁਜ਼ਾਰਾ ਕਰਦੇ ਆ, ਇਸ ਕਰਕੇ ਹੀ ਛੱਡ ਰਹੇ ਆ।
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ ਜੀ, ਅਸੀਂ ਹੁਣ ਆਪਣਾ ਰੰਗ ਤਾਂ ਬੇਦਖਲ ਕਰ ਦੇਣਾ ਜੀ। ਹਾਂਜੀ, ਉਹੀ ਤਾਂ ਹੈ। ਹਾਂਜੀ। ਹਾਂਜੀ, ਅਸੀਂ ਤਾਂ ਸਵੇਰ ਤੋਂ।
ਪਰ ਤੁਸੀਂ ਹੁਣ ਬਾਕੀ ਦੇਖ ਰਹੇ ਵੀ ਜਿਹੜਾ ਕੋਈ ਨਸ਼ੇ ਵੇਚਦਾ ਉਹਦੀ ਪ੍ਰਾਪਰਟੀ ਨੂੰ ਬਿਲਕੁਲ ਨਹੀਂ ਛੱਡ ਰਹੇ ਅਸੀਂ।
ਨਹੀਂ ਜੀ, ਠੀਕ ਆ ਜੀ।
ਉਹਨੂੰ ਵਿਕਰਮ ਨੂੰ ਵੀ ਇਹ ਸੁਨੇਹਾ ਲਾਣਾ, ਜੇ ਦੁਬਾਰਾ ਇਹ ਕਰਦਾ ਤਾਂ ਫਿਰ ਬਿਲਕੁਲ ਸਪੇਅਰ ਨਹੀਂ ਹੋਣਾ।
ਹਾਂਜੀ ਹਾਂਜੀ, ਕੋਈ ਨਹੀਂ ਜੀ, ਕੋਈ ਨਹੀਂ ਜੀ, ਠੀਕ ਆ ਜੀ, ਠੀਕ ਆ, ਤੁਹਾਡੀ ਗੱਲ ਠੀਕ ਆ ਜੀ, ਅਸੀਂ ਕਰਾਂਗੇ।
ਹਾਂ, ਇਹ ਸਰ ਤੁਹਾਡੀ ਵੀ ਤੁਸੀਂ ਆਪਣੀ ਮਿਹਨਤ ਜਿਹੜੀ ਆ।
ਸਫਾਈ ਕਰਨ ਲਈ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਡੀਐਫਸੀ ਪਹੁੰਚੇ ਸੀ, ਅਸੀਂ ਧੰਨਵਾਦ ਕੀਤਾ ਉਹਨਾਂ ਦਾ ਵਿਚਾਰਿਆਂ ਦਾ। ਉਹਨਾਂ ਅਸੀਂ ਰੋ ਭਾਂਡੇ ਮਾਂਜ ਕੇ ਗੁਜ਼ਾਰਾ ਕਰ ਰਹੇ ਹਾਂ ਵੀ ਸਾਡਾ ਘਰ ਨਾ ਢਾਇਆ ਜਾਵੇ, ਵੀ ਸਾਡਾ ਮਿਹਨਤ ਦਾ ਹੀ ਕੰਮ ਆ ਜੀ, ਅਸੀਂ ਇਹੋ ਜਿਹੇ ਕੰਮ ਅੱਗੇ ਤੋਂ ਨਹੀਂ ਕਰਦੇ ਕੋਈ ਬੱਚੇ।
ਜਿਵੇਂ ਕਿ ਤੁਹਾਡੇ ਘਰ ਦਾ ਜਿਵੇਂ ਤੁਹਾਡੇ ਘਰ ਦਾ ਜੋ ਬੱਚਾ ਨੌ ਨਸ਼ਾ ਵੇਚਦਾ, ਪਰਚੇ ਦਰਜ ਨੇ, ਕੀ ਰੋਕਿਆ ਗਿਆ ਤੁਹਾਡੇ ਵੱਲੋਂ ਵੀ ਕਦੇ?
ਹਾਂਜੀ। ਹਾਂਜੀ। ਹਾਂਜੀ, ਮੇਰੇ ਵੱਲੋਂ ਰੋਕਿਆ ਗਿਆ ਸੀ ਜੀ, ਉਹਨਾਂ ਨੂੰ ਬਹੁਤ ਰੋਕਿਆ ਗਿਆ, ਯਾਨੀ ਕਿ ਵੀ ਜਿਹੜੇ ਪਿੱਛੇ ਕੰਮ ਹੋ ਗਏ ਉਹਨਾਂ ਨੇ ਕਰ ਲਏ, ਠੀਕ ਆ, ਪਰ ਅੱਗੇ ਤੋਂ ਨਹੀਂ ਇਹੋ ਜਿਹਾ ਕੰਮ ਹੋਊਗਾ।
ਹੁਣ ਸੁ ਸੁਧਾਰ ਆ ਜੀ ਕੁਛ ਉਹਦੇ 'ਚ?
ਹਾਂਜੀ ਹਾਂਜੀ, ਹੁਣ ਸੁਧਰਿਆ ਜੀ, ਫੈਕਟਰੀ ਜਾ ਰਹੇ ਨੇ ਕੰਮ ਤੇ ਆਪਣਾ ਜਾਂਦਾ ਮੁੰਡਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਅੱਜ ਤੁਹਾਨੂੰ ਸਰਕਾਰ ਨੇ ਮਤਲਬ ਕਿ ਕਹਿ ਲਓ ਮਾਫੀ ਦਿੱਤੀ ਗਈ ਹੈ?
ਹਾਂਜੀ, ਅਸੀਂ ਮਾਫੀ ਮੰਗ ਮਾਫੀ ਮੰਗੀ ਆ ਉਹਨਾਂ ਤੋਂ, ਸਾਨੂੰ ਮਾਫ ਕਰ ਦਿਓ, ਸਾਨੂੰ ਜੇ ਅੱਗੇ ਤੋਂ ਇਹੋ ਜਿਹੇ ਕੰਮ ਕਰਾਂਗੇ, ਜੋ ਕੁਛ ਮਰਜ਼ੀ ਤੁਸੀਂ ਕਰਿਓ, ਸਾਨੂੰ ਮਾਫ ਕਰਿਆ ਜਾਵੇ। ਅਸੀਂ ਤਾਂ ਆਪ ਲੋਕਾਂ ਦੇ ਕੰਮ ਕਰਦੇ ਹਾਂ, ਗੁਜ਼ਾਰੇ ਕਰਦੇ ਹਾਂ, ਭਾਂਡੇ ਮਾਂਜ ਕੇ ਲੋਕਾਂ ਦੇ ਕੰਮ ਕਰਕੇ ਤਾਂ ਅਸੀਂ ਆਪਣਾ ਰੋਟੀ ਖਾਂਦੇ ਹਾਂ। ਸਵੇਰ ਤੋਂ ਨਿਕਲ ਜਾਂਦੇ ਹਾਂ, ਸ਼ਾਮ ਨੂੰ ਘਰੇ ਵੜਦੇ ਹਾਂ।
ਹੋਰ ਕਿਹੜੀ ਫੈਮਿਲੀ, ਕਿੰਨੇ ਬੱਚੇ ਤੁਹਾਡੇ ਨਾਲ? ਹੋਰ ਕਿਹੜੀ ਫੈਮਿਲੀ ਰਹਿੰਦੀ ਆ? ਕੀ ਨਾਂ ਜੀ ਤੁਹਾਡਾ? ਬੀਬੀ ਨਾਂ ਕੀ ਆ
ਜੀ ਜਾਣਦੇ ਉਹਨਾਂ ਦਾ ਫੋਨ ਕਰਨੇ ਕੰਮ ਆਉਂਦਾ। ਟਾਈਟ ਲਾ ਦਾਰੂ ਪੀਤੀ ਹੋਈ ਹੈ।
ਤੁਹਾਡੇ ਘਰ ਦਾ ਨਾਂ ਕੀ ਹੈ?
ਸਮੈਲ ਉਰੇ ਤੱਕ ਆਉਂਦੀ ਆ, ਸਮੈਲ ਉਰੇ ਤੱਕ ਆਉਂਦੀ।
ਸਫਾਈ ਕਰਨ ਆਏ ਸੀ ਖੰਨਾ ਰੋਡ ਤੇ।
ਇਹ ਨਹੀਂ, ਸਾਡੀ ਜਿਹੜੀ ਨਸ਼ੇ ਦੇ ਸੌਦਾਗਰਾਂ ਦੇ ਖਿਲਾਫ ਜਿਹੜੀ ਕਾਰਵਾਈ ਚੱਲ ਰਹੀ ਆ, ਜੇ ਕੋਈ ਨਸ਼ਾ ਵੇਚ ਗਿਆ ਆਪਣੀ ਕੋਈ ਜਾਇਦਾਦ ਬਣਾਊਗਾ, ਮਕਾਨ ਬਣਾਊਗਾ, ਕੋਈ ਪ੍ਰਾਪਰਟੀ ਬਣਾਊਗਾ, ਉਹਨੂੰ ਅਟੈਚ ਵੀ ਕਰਾਂਗੇ। ਜਿਹੜੀ ਇਲੀਗਲ ਪ੍ਰਾਪਰਟੀ ਹੈ ਐਡਮਿਨਿਸਟ੍ਰੇਸ਼ਨ ਦੀ ਮਦਦ ਨਾਲ ਉਹਨੂੰ ਜ਼ਰੂਰ ਉਹਨੂੰ ਜਿਹੜਾ ਹਟਾਵਾਂਗੇ ਵੀ। ਪਰ ਜਦੋਂ ਅਸੀਂ ਇੱਥੇ ਮੌਕੇ ਤੇ ਆਏ ਆ, ਸਾਡੇ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਵੀ ਹੁਕਮ ਹੈ ਵੀ ਕਿਸੇ ਨਾਲ, ਕਿਸੇ ਗਰੀਬ ਨਾਲ ਧੱਕਾ ਨਹੀਂ ਕਰਨਾ।
ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ, ਜਿਹੜੇ ਚਾਰ ਪੰਜ ਲੇਡੀ ਵਿਚਾਰੀਆਂ ਇਹ ਕਹਿ ਰਹੀਆਂ ਸੀ ਵੀ ਲੋਕਾਂ ਦੇ ਘਰਾਂ 'ਚ ਭਾਂਡੇ ਮਾਂਜ ਕੇ, ਸਫਾਈਆਂ ਕਰਕੇ ਸਿਰਫ ਇੱਕ ਕਮਰੇ 'ਚ ਹੀ ਰਹਿ ਰਹੀਆਂ ਆ, ਤੇ ਜਿਹੜਾ ਇਹਨਾਂ ਦਾ ਬੇਟਾ ਉਹਨੂੰ ਵੀ ਜਿਹੜੀ ਆ ਵਾਰਨਿੰਗ ਦਿੱਤੀ ਗਈ ਆ, ਜੇ ਕੋਈ ਨਸ਼ਾ ਵੇਚ ਕੇ ਕੋਈ ਪ੍ਰਾਪਰਟੀ ਬਣਾਊਗਾ ਉਹਨੂੰ ਬਿਲਕੁਲ ਸਪੇਅਰ ਨਹੀਂ ਕੀਤਾ ਜਾਊਗਾ। ਇਸੇ ਕਰਕੇ ਇਹਨੂੰ ਜਿਹੜਾ ਅਸੀਂ ਇਹਨਾਂ ਦੇ ਹਾਲਾਤ ਦੇਖ ਕੇ ਇਸੇ ਕਰਕੇ ਇਹਨੂੰ ਛੱਡ ਰਹੇ ਆ, ਜਿਹੜਾ ਡੈਮੋਲੀਸ਼ਨ ਕੀਤਾ।
ਸਰ, ਕੀ ਨਾਮ ਸੀ ਤੇ ਕਿੰਨੇ ਮੁਕੱਦਮੇ ਦਰਜ?
ਇਹ ਇਹ ਵਿਕਰਮ ਹੈ, ਵਿਕਰਮ ਨਾਂ ਦਾ ਬੰਦਾ, ਇਹਦੇ ਖਿਲਾਫ ਆਲਰੇਡੀ ਤਿੰਨ ਮੁਕੱਦ ਪੰਜ ਮੁਕੱਦਮੇ ਦਰਜ ਨੇ ਇਹਦੇ ਖਿਲਾਫ
ਸਰ, ਪੰਜ ਮੁਕੱਦਮੇ ਐਨਡੀਪੀਐਸ ਦੇ ਨੇ ਜੀ?
ਐਨਡੀ ਐਨਡੀਪੀਐਸ ਦੇ।
ਘਰ ਦੇ ਕਿਸੇ ਹੋਰ ਮੈਂਬਰ ਤੇ ਵੀ ਦਰਜ ਹੈ ਜੀ?
ਨਹੀਂ ਨਹੀਂ ਕਰਦੇ।